ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਐਮ ਸੀ ਕਿਊ ਨਵੇਂ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਜਿਹੜੇ ਵੀ student P S P C L A L M, P S P C L apprenticeship, P S T C L ਦੀ ਤਿਆਰੀ ਕਰਨਾ ਚਾਹੁੰਦੇ ਹਨ, ਉਹਨਾਂ ਲਈ ਇਹ ਪਲੇਟਫਾਰਮ ਬਹੁਤ ਹੀ ਵਧੀਆ ਹੋਣ ਵਾਲਾ ਹੈ। ਤੁਹਾਡਾ ਆਪਦਾ ਚੈਨਲ ਹੈ P B ਸਤੱਤਰ STUDY POINT, ਬਿਲਕੁਲ ਫ੍ਰੀ ਆਫ ਕੋਸਟ ਹੈ। ਤੁਸੀਂ ਸਾਥੋਂ ਤਿਆਰੀ ਬਿਲਕੁਲ ਫ੍ਰੀ ਆਫ ਕੋਸਟ ਕਰ ਸਕਦੇ ਜੇ। ਸੋ ਜਿਨ੍ਹਾਂ ਵੀ ਵੀਰਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਇੱਕ ਹੋਰ ਸੂਚਨਾ ਹੈ, ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜੁਆਇਨ ਬਟਨ ਤੇ ਕਲਿੱਕ ਕਰੋ। ਉਸ ਤੋਂ ਬਾਅਦ ਇੱਕ ਸੌ ਨੜਿਨਵੇਂ ਰੁਪਏ ਦੀ ਇੱਕ ਆਪਸ਼ਨ ਆਵੇਗੀ, ਉਸ ਨੂੰ ਜਾ ਕੇ ਤੁਸੀਂ ਇੱਕ ਸੌ ਨੜਿਨਵੇਂ ਰੁਪਏ ਪੇ ਕਰਨੇ ਹਨ। ਉਸ ਦਾ ਸਕਰੀਨਸ਼ਾਟ ਸਾਨੂੰ ਇਸ ਨੰਬਰ ਤੇ ਭੇਜ ਦੇਣਾ ਹੈ, ਤਾਂ ਤੁਹਾਨੂੰ ਜਲਦੀ ਹੀ ਪੀਡੀਐਫ ਮਿਲ ਜਾਣਗੀਆਂ। ਜੇਕਰ ਤੁਸੀਂ ਜੁਆਇਨ ਨਹੀਂ ਹੋਣਾ ਚਾਹੁੰਦੇ ਤਾਂ ਕੋਈ ਚੱਕਰ ਨਹੀਂ, ਤੁਸੀਂ ਸਾਨੂੰ ਇੱਕ ਸੌ ਨੜਿਨਵੇਂ ਰੁਪਏ ਗੂਗਲ ਪੇ, ਪੇਟੀਐਮ, ਫੋਨਪੇ ਤੁਸੀਂ ਆਨਲਾਈਨ ਪੇ ਕਰਨ ਤੋਂ ਬਾਅਦ ਇਸ ਨੰਬਰ ਤੇ ਸਕਰੀਨਸ਼ਾਟ ਭੇਜ ਦੇਣਾ ਹੈ। ਤੁਹਾਨੂੰ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਸਾਰੀਆਂ ਪੀਡੀਐਫ ਪ੍ਰੋਵਾਈਡ ਕਰਵਾ ਦਿੱਤੀਆਂ ਜਾਣਗੀਆਂ, ਜਿਸ ਦੇ ਵਿੱਚ ਇਲੈਕਟ੍ਰੀਸ਼ਨ ਨਾਲ ਰਿਲੇਟਡ, ਜੀਕੇ ਨਾਲ ਰਿਲੇਟਡ, ਪੰਜਾਬੀ ਵਿਆਕਰਨ ਅਤੇ ਬਹੁਤ ਹੀ ਜ਼ਿਆਦਾ ਮਟੀਰੀਅਲ, ਨਵਾਂ ਨਵਾਂ ਮਟੀਰੀਅਲ ਤੁਹਾਨੂੰ ਭੇਜ ਦਿੱਤਾ ਜਾਏਗਾ ਜੀ। ਸੋ ਜਿਹੜੇ ਦੋਸਤ ਸਾਨੂੰ ਫੋਨ ਕਰ ਕਰਕੇ ਵਾਰ-ਵਾਰ ਪੁੱਛਦੇ ਹਨ ਕਿ ਪੀਡੀਐਫ ਵਿੱਚ ਕਿੰਨੇ ਕੁ ਕੁਐਸਚਨ, ਉਹ ਮੈਂ ਤੁਹਾਨੂੰ ਆਲਰੇਡੀ ਪਹਿਲਾਂ ਦੱਸ ਚੁੱਕਿਆ ਹਾਂ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਚੰਗੇ ਚਾਲਕ ਉਹ ਹੁੰਦੇ ਹਨ ਜਿਨ੍ਹਾਂ ਦੇ ਪਰਮਾਣੂਆਂ ਦੇ ਬਾਹਰਲੇ ਆਰਬਿਟ ਵਿੱਚ ਇੱਕ ਫ੍ਰੀ ਇਲੈਕਟ੍ਰੋਨ ਹੁੰਦਾ ਹੈ, ਚਾਰ ਫ੍ਰੀ ਇਲੈਕਟ੍ਰੋਨ ਹੁੰਦੇ ਹਨ, ਕੋਈ ਵੀ ਫ੍ਰੀ ਇਲੈਕਟ੍ਰੋਨ ਨਹੀਂ ਹੁੰਦਾ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇੱਕ ਫ੍ਰੀ ਇਲੈਕਟ੍ਰੋਨ ਹੁੰਦਾ ਹੈ, ਇੱਕ ਫ੍ਰੀ ਇਲੈਕਟ੍ਰੋਨ ਹੁੰਦਾ ਹੈ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਚੰਗੇ ਕੁਚਾਲਕ ਉਹ ਹੁੰਦੇ ਹਨ ਜਿਨ੍ਹਾਂ ਦੇ ਪਰਮਾਣੂਆਂ ਦੇ ਬਾਹਰਲੇ ਆਰਬਿਟ ਵਿੱਚ ਤਿੰਨ ਫ੍ਰੀ ਇਲੈਕਟ੍ਰੋਨ ਹੁੰਦੇ ਹਨ। ਆਪਸ਼ਨਾਂ ਨੇ ਇਹ ਵਾਲੀਆਂ। ਦੂਸਰੀ ਆਪਸ਼ਨ ਹੈ ਚਾਰ ਨਾਲੋਂ ਵੱਧ ਇਲੈਕਟ੍ਰੋਨ ਹੁੰਦੇ ਹਨ, ਤੀਸਰੀ ਹੈ ਟਾਂਕ ਸੰਖਿਆ ਵਿੱਚ ਫ੍ਰੀ ਇਲੈਕਟ੍ਰੋਨ ਹੁੰਦੇ ਹਨ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਦੋਸਤੋ ਚਾਰ ਨਾਲੋਂ ਵੱਧ ਇਲੈਕਟ੍ਰੋਨ ਹੁੰਦੇ ਹਨ।
ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਹੈ, ਅਰਧ ਚਾਲਕ ਬਿਜਲੀ ਸਰਕਟਾਂ ਵਿੱਚ ਇਨਸੂਲੇਟਰ ਦਾ ਕੰਮ ਕਰਦੇ ਹਨ, ਲੋੜੀਂਦਾ ਪ੍ਰਤੀਰੋਧ ਬਣਾਉਣ ਲਈ ਵਰਤੇ ਜਾਂਦੇ ਹਨ, ਕੰਡਕਟਰ ਦਾ ਕੰਮ ਕਰਦੇ ਹਨ ਜਾਂ ਉਪਰੋਕਤ ਸਾਰੇ। ਹਾਂਜੀ ਦੋਸਤੋ, ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਲੋੜੀਂਦਾ ਪ੍ਰਤੀਰੋਧ ਬਣਾਉਣ ਲਈ ਹੀ ਵਰਤੇ ਜਾਂਦੇ ਹਨ। ਇਹ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ ਦੋਸਤੋ। ਡਾਈ ਇਲੈਕਟ੍ਰਿਕ ਸਟਰੈਂਥ ਦੀ ਇਕਾਈ ਕੀ ਹੈ? ਹਾਂਜੀ ਦੋਸਤੋ, ਤਾਂ ਇਸ ਦੀ ਇਕਾਈ ਹੈ ਕੇ ਵੀ ਏ ਬਟਾ ਐਮ ਐਮ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲਦੇ ਹਾਂ ਜੀ ਆਪਾਂ। ਕੰਡਕਟਰ ਦਾ ਐਸ ਡਬਲਯੂ ਜੀ ਨੂੰ ਵਧਣ ਨਾਲ ਵਿਆਸ ਤੇ ਕੀ ਫਰਕ ਪੈਂਦਾ ਹੈ? ਕੀ ਫਰਕ ਪੈਂਦਾ ਹੈ? ਵੱਧਦਾ ਹੈ, ਘਟਦਾ ਹੈ, ਕੋਈ ਫਰਕ ਨਹੀਂ ਪੈਂਦਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਹਾਂਜੀ ਦੋਸਤੋ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਦੋਸਤੋ ਘਟਦਾ ਹੈ। ਦਾ ਰਾਈਟ ਆਨਸਰ ਹੈ ਘਟਦਾ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਐਮ ਸੀ ਬੀ ਦਾ ਪੂਰਾ ਨਾਮ ਦੱਸੋ। ਐਮ ਸੀ ਬੀ ਦਾ ਪੂਰਾ ਨਾਮ ਕੀ ਹੈ? Miniature circuit breaker, mini circuit breaker, mini circuit board ਜਾਂ ਸਟੈਂਡਰਡ ਵਾਇਰ ਗੇਜ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਮਿਨੀਏਚਰ ਸਰਕਟ ਬ੍ਰੇਕਰ। ਜਿਹੜਾ ਆਪਣੇ ਘਰਾਂ ਵਿੱਚ ਲਾਏ ਹੁੰਦੇ ਨੇ ਨਾ ਐਮ ਸੀ ਬੀ, ਉਹਨਾਂ ਨੂੰ ਕਹਿੰਦੇ ਨੇ mini circuit miniature circuit breaker. ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਐਸ ਡਬਲਯੂ ਜੀ ਦਾ ਅਰਥ ਕੀ ਹੈ? Steel wire gauge, standard wire gauge, supervise gear ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਦੋਸਤੋ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ standard wire gauge, standard wire gauge. ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪੰਜ ਓਹਮ ਦੇ ਪੰਜ ਰੈਜ਼ਿਸਟੈਂਸ ਸੀਰੀਜ਼ ਵਿੱਚ ਲੱਗੇ ਹੋਏ ਹਨ। ਇਹ ਹੋ ਗਿਆ ਸੀਰੀਜ਼ ਸਰਕਟ ਅਤੇ ਇਹ ਹੋ ਗਿਆ ਜੀ ਪੈਰਲਲ ਸਰਕਟ। ਉਹਨੇ ਕਿਹਾ ਹੈ ਕਿ ਪੰਜ ਓਹਮ ਦੇ ਰੈਜ਼ਿਸਟੈਂਸ ਇੱਕ, ਦੋ, ਤਿੰਨ, ਚਾਰ ਅਤੇ ਪੰਜ, ਪੰਜ ਓਹਮ ਦੇ ਪੰਜ ਰੈਜ਼ਿਸਟੈਂਸ ਸੀਰੀਜ਼ ਵਿੱਚ ਲੱਗੇ ਹੋਏ ਹਨ। ਆ ਇੱਕ ਪੰਜ ਓਹਮ ਹੈ, ਇੱਕ ਆ ਪੰਜ ਓਮ ਦਾ ਲੱਗੀ ਹੋਈ ਹੈ ਰੈਜ਼ਿਸਟੈਂਸ, ਆ ਵੀ ਪੰਜ ਓਮ ਦੀ ਰੈਜ਼ਿਸਟੈਂਸ ਲੱਗੀ ਹੋਈ ਹੈ, ਪੰਜ ਕਿਹਾ ਉਹਨੇ। ਤਾਂ ਸੀਰੀਜ਼ ਸਰਕਟ ਵਿੱਚ ਕੀ ਹੁੰਦਾ ਹੈ, ਪਿਛਲੀਆਂ ਕਲਾਸਾਂ ਵਿੱਚ ਆਪਾਂ ਕਰਵਾਇਆ ਹੋਇਆ ਹੈ, ਜੋ ਜੋ ਆਪਣੀਆਂ ਪਹਿਲਾਂ ਕਲਾਸਾਂ ਪਈਆਂ ਹਨ ਪਲੇਲਿਸਟ ਵਿੱਚ ਜਾ ਕੇ ਤੁਸੀਂ ਵੇਖ ਲੈਣਾ ਹੈ। ਤਾਂ ਸੀਰੀਜ਼ ਸਰਕਟ ਵਿੱਚ ਹੁੰਦਾ ਹੈ ਸਿਰਫ ਜੋੜਨਾ, ਚਾਹੇ ਗਿਆਰਾਂ ਰੈਜ਼ਿਸਟੈਂਸ ਲੱਗੀਆਂ ਹੋਣ ਸੀਰੀਜ਼ ਵਿੱਚ, ਤਾਂ ਸਿਰਫ ਤੁਸੀਂ ਉਹਦਾ ਜੋੜ ਕਰ ਦੇਣਾ ਹੈ। ਉਹਨਾਂ ਦਾ ਜੋੜ ਕਰਨਾ ਹੈ, ਪੰਜ ਪਲੱਸ ਪੰਜ ਦਸ, ਪੰਦਰਾਂ, ਵੀਹ ਤੋਂ ਪੱਚੀ, ਤਾਂ ਰਾਈਟ ਆਨਸਰ ਹੋ ਜਾਏਗਾ ਇਸ ਦਾ ਪੱਚੀ ਓਮ, ਪੱਚੀ ਓਮ। ਆ ਇੱਕ ਓਮ ਦਾ ਸਿੰਬਲ ਹੁੰਦਾ ਹੈ ਜੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਨੈਕਸਟ ਕੁਐਸਚਨ ਹੈ, ਪੈਰਲਲ ਵਿੱਚ ਪ੍ਰਤੀਰੋਧ ਵਧਾਉਣ ਨਾਲ ਸਰਕਟ ਦੀ ਕੁੱਲ ਕੰਡਕਟੈਂਸ ਘਟਦੀ ਹੈ, ਬਰਾਬਰ ਰਹਿੰਦੀ ਹੈ, ਵਧਦੀ ਹੈ ਜਾਂ ਕੋਈ ਫਰਕ ਨਹੀਂ ਪੈਂਦਾ। ਦੋਸਤੋ, ਜੋ ਰਾਈਟ ਇਸ ਦਾ ਆਨਸਰ ਹੋ ਜਾਏਗਾ ਉਹ ਹੈ ਪੈਰਲਲ ਵਿੱਚ ਪ੍ਰਤੀਰੋਧ ਵਧਾਉਣ ਨਾਲ ਸਰਕਟ ਦੀ ਕੁੱਲ ਕੰਡਕਟੈਂਸ ਵੱਧਦੀ ਹੈ, ਵੱਧਦੀ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸ਼ੰਟ ਦਾ ਅਰਥ ਕੀ ਹੈ? ਸ਼ੰਟ ਦਾ ਸ਼ੰਟ ਆਪਾਂ ਸੁਣਿਆ ਤਾਂ ਬਹੁਤ ਵਾਰੀ ਹੈ, ਪਰ ਇਸ ਦਾ ਅਰਥ ਕੀ ਹੈ? ਤਾਂ ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ, ਇਹਨਾਂ ਵਿੱਚ ਇੱਕ ਆਪਾਂ ਟਿਕ ਕਰਨੀ ਹੈ ਜੋ ਬਿਲਕੁਲ ਸਹੀ ਹੈ। ਪੇਪਰ ਵਿੱਚ ਵੀ ਤੁਸੀਂ ਉਮੀਦ ਹੈ, ਗੋਡ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਚੰਗੇ ਨੰਬਰ ਪ੍ਰਾਪਤ ਕਰੋ ਅਤੇ ਇੱਕ ਸਰਕਾਰੀ ਜੋਬ ਪ੍ਰਾਪਤ ਕਰੋ। ਇਹ ਕਿਸੇ ਕਿਸੇ ਦੇ ਕਰਮਾਂ ਦੇ ਵਿੱਚ ਹੁੰਦਾ ਹੈ ਕਿ ਸਰਕਾਰ ਦੇ ਘਰੋਂ ਪੈਸਾ ਆਉਣਾ, ਸਰਕਾਰੀ ਖਜ਼ਾਨੇ ਵਿੱਚੋਂ ਮਾਇਆ ਨਹੀਂ ਜਿਹਨੂੰ ਆਪਾਂ ਕਹਿੰਦੇ ਆ। ਪਰਮਾਤਮਾ ਅੱਗੇ ਅਰਦਾਸ ਹੈ, ਮਿੰਨਤ ਹੈ ਕਿ ਤੁਸੀਂ ਜ਼ਰੂਰ ਲੱਗੋ। ਮਿਹਨਤ ਤੁਹਾਡੀ ਹੈ, ਫਲ ਦੇਣਾ ਉਹਦੇ ਵੱਸ ਹੈ। ਜਿਹੜਾ ਬੰਦਾ ਮਿਹਨਤ ਕਰਦਾ ਹੈ ਨਾ, ਉਹਨੂੰ ਮਾਲਕ ਫਲ ਜ਼ਰੂਰ ਦਿੰਦਾ ਹੈ, ਭਾਵੇਂ ਲੇਟ ਦੇਵੇ ਭਾਵੇਂ ਪਹਿਲਾਂ ਦੇਵੇ। ਠੀਕ ਹੈ ਨਾ ਦੋਸਤੋ, ਇਸ ਤਰ੍ਹਾਂ ਆਪਾਂ ਨੂੰ ਰੱਬ ਤੇ ਵੀ ਭਰੋਸਾ ਰੱਖਣਾ ਚਾਹੀਦਾ ਹੈ ਕਿ ਜੋ ਵੀ ਕਰਦਾ ਹੈ ਉਹ ਬਿਲਕੁਲ ਠੀਕ ਕਰਦਾ ਹੈ। ਕਈ ਦੋਸਤ ਜਿਵੇਂ ਅੱਧੇ ਅੱਧੇ ਨੰਬਰ ਤੋਂ ਰਹਿ ਵੀ ਜਾਂਦੇ ਹਨ, ਤਾਂ ਉਹਨਾਂ ਨੂੰ ਜ਼ਿਆਦਾ ਇਮੋਸ਼ਨ ਨਹੀਂ ਲੈਣਾ ਚਾਹੀਦਾ, ਕਿਉਂਕਿ ਟਾਈਮ ਬਹੁਤ ਪਿਆ ਦੋਸਤੋ। ਜੋ ਸਰਕਾਰ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਪੋਸਟਾਂ ਬਹੁਤ ਜ਼ਿਆਦਾ ਆ ਰਹੀਆਂ ਹਨ, ਬਿਜਲੀ ਬੋਰਡ ਵਿੱਚ ਕਾਫੀ ਜ਼ਿਆਦਾ ਪੋਸਟਾਂ ਆ, ਆ ਰਹੀਆਂ ਹਨ ਅਤੇ ਆ ਚੁੱਕੀਆਂ ਹਨ, ਅਤੇ ਨੈਕਸਟ ਵੀ ਸਭ ਨਾਲੋਂ ਜ਼ਿਆਦਾ ਬਿਜਲੀ ਬੋਰਡ ਦੀਆਂ ਭਰਤੀਆਂ ਹੋਣ ਜਾ ਰਹੀਆਂ ਨੇ, ਕਿਉਂਕਿ ਅਗਲੇ ਮਹੀਨੇ ਖਰੇ ਕਿੰਨੇ ਹਜ਼ਾਰ ਰਿਟਾਇਰਮੈਂਟ ਹੈ ਮੁਲਾਜ਼ਮ, ਲਾਈਨਮੈਨ, ਜੇਈ, ਐਸ ਡੀ ਓ, ਐਕਸਐਨ, ਬਹੁਤ ਜ਼ਿਆਦਾ ਰਿਟਾਇਰਮੈਂਟ ਨੇ। ਉਹਨਾਂ ਦੀ ਜਗ੍ਹਾ 'ਤੇ ਉਹਨਾਂ ਆਪਾਂ ਨੂੰ ਪਾਉਣਾ। ਜਿਵੇਂ ਪੱਚੀ ਸੌ ਬੱਚਾ ਹੈ, ਪੱਚੀ ਸੌ ਵਿੱਚੋਂ ਅਪ੍ਰੈਂਟਿਸ ਵਾਲੇ ਬੰਦੇ ਕਿੰਨੇ ਨੇ ਉਹ ਆਪਾਂ ਨੂੰ ਪਤਾ ਹੀ ਹੈ ਜੀ, ਮੈਂ ਦੱਸਣਾ ਨਹੀਂ ਚਾਹੁੰਦਾ, ਉਹ ਆਪਾਂ ਨੂੰ ਪਤਾ ਕਿੰਨੇ ਕੁ ਬੱਚੇ ਅਪ੍ਰੈਂਟਿਸਸ਼ਿਪ ਵਾਲੇ ਨੇ।
ਠੀਕ ਹੈ, ਇਹਨਾਂ ਵਿੱਚ ਵੀ ਪੋਸਟਾਂ ਖਾਲੀ ਜਾਣਗੀਆਂ। ਸੋ ਤੁਸੀਂ ਜੁੜੇ ਰਹਿਣਾ ਹੈ ਬਸ ਇਲੈਕਟ੍ਰੀਸ਼ੀਅਨ ਦੇ ਨਾਲ, ਜੋਬ ਆਪਣੀ ਪੱਕੀ ਹੈ, ਇੱਕ ਗੋਡ ਤੇ ਭਰੋਸਾ ਵੀ ਰੱਖਣਾ ਹੈ। ਠੀਕ ਹੈ ਦੋਸਤੋ, ਟਾਈਮ ਜ਼ਰੂਰ ਪੈਂਦਾ ਹੈ, ਉਹ ਗੁਰੂ ਘਰ ਦੇ ਵਿੱਚ ਦੇਰ ਹੈ, ਹਨੇਰ ਨਹੀਂ। ਸੋ ਚਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਸ਼ੰਟ ਦਾ ਅਰਥ ਕੀ ਹੈ? ਵੱਧ ਮਾਤਰਾ ਦਾ ਵੱਧ ਮਾਤਰਾ ਵੱਧ ਮਾਤਰਾ ਦਾ ਪ੍ਰਤੀਰੋਧ ਮੀਟਰ ਦੇ ਸੀਰੀਜ਼ ਵਿੱਚ ਜੁੜਿਆ ਹੋਇਆ ਹੈ, ਘੱਟ ਮਾਤਰਾ ਦਾ ਪ੍ਰਤੀਰੋਧ ਐਮ ਮੀਟਰ ਦੇ ਪੈਰਲਲ ਵਿੱਚ ਜੁੜਿਆ ਹੋਇਆ ਹੈ, ਐਮ ਮੀਟਰ ਨੂੰ ਸ਼ਾਰਟ ਸਰਕਟ ਕੀਤਾ ਹੋਇਆ ਹੈ, ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਗੈਸ ਕਰਨਾ ਤੁਸੀਂ ਆਪ ਵੀ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਤੁਹਾਨੂੰ ਮੈਂ ਦੱਸ ਦੇਣਾ ਜੀ। ਦਾ ਰਾਈਟ ਆਨਸਰ ਹੈ ਘੱਟ ਮਾਤਰਾ ਦਾ ਪ੍ਰਤੀਰੋਧ ਐਮ ਮੀਟਰ ਵਿੱਚ ਐਮ ਮੀਟਰ ਦੇ ਪੈਰਲਲ ਵਿੱਚ ਜੁੜਿਆ ਹੋਇਆ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਕਿਰਚੌਫ ਦੇ ਕਰੰਟ ਨਿਯਮ ਅਨੁਸਾਰ ਕਿਰਚੌਫ ਦੇ ਕਰੰਟ ਨਿਯਮ ਅਨੁਸਾਰ ਜੰਕਸ਼ਨ ਤੇ ਮਿਲਣ ਵਾਲੇ ਕਰੰਟਾਂ ਦਾ ਗਣਿਤ ਜੋੜ ਜ਼ੀਰੋ ਹੁੰਦਾ ਹੈ, ਜੰਕਸ਼ਨ ਤੇ ਕਰੰਟ ਜ਼ੀਰੋ ਹੁੰਦਾ ਹੈ, ਜੰਕਸ਼ਨ ਤੇ ਵੋਲਟੇਜ ਤੇ ਕਰੰਟ ਬਰਾਬਰ ਹੁੰਦੇ ਹਨ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਜੰਕਸ਼ਨ ਤੇ ਮਿਲਣ ਵਾਲੇ ਕਰੰਟਾਂ ਦਾ ਗਣਿਤ ਜੋੜ ਜ਼ੀਰੋ ਹੁੰਦਾ ਹੈ। ਆਪਸ਼ਨ ਏ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ ਦੋਸਤੋ। ਬਿਜਲੀ ਦੀਆਂ ਤਾਰਾਂ ਦੇ ਜੋੜਾਂ ਨੂੰ ਸੋਲਡਰਿੰਗ ਕਰਨਾ ਜ਼ਰੂਰੀ ਹੈ। ਜੋੜਾਂ ਨੂੰ ਯੰਤਰਿਕ ਰੂਪ ਪੱਕਾ ਕਰਨ ਲਈ, ਜੋੜਾਂ ਦੀ ਸੌ ਪਰਸੈਂਟ ਸੁਚਾਲਕਤਾ ਬਣਾਉਣ ਲਈ, ਵਾਤਾਵਰਣ ਦੇ ਪ੍ਰਭਾਵ ਨੂੰ ਘੱਟ ਕਰਨ ਲਈ ਜਾਂ ਉਪਰੋਕਤ ਸਾਰੇ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਜੀ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੋੜਾਂ ਨੂੰ ਯੰਤਰਿਕ ਰੂਪ ਪੱਕਾ ਕਰਨ ਲਈ, ਜੋੜਾਂ ਦੀ ਸੌ ਪਰਸੈਂਟ ਸੁਚਾਲਕਤਾ ਬਣਾਉਣ ਲਈ, ਵਾਤਾਵਰਣ ਦੇ ਪ੍ਰਭਾਵ ਨੂੰ ਘੱਟ ਕਰਨ ਲਈ। ਉਪਰੋਕਤ ਸਾਰੇ ਇਸ ਦਾ ਰਾਈਟ ਆਨਸਰ ਹੈ ਦੋਸਤੋ, ਇਹ ਸਾਰੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ। ਬਿਜਲੀ ਦੇ ਕੰਮਾਂ ਲਈ ਆਮ ਫਲਕਸ ਵਰਤਿਆ ਜਾਂਦਾ ਹੈ ਕਿਹੜਾ? Fluxite light, ammonium chloride, zinc chloride ਜਾਂ ਉਪਰੋਕਤ ਸਾਰੇ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਫਲਕਸਾਈਟ, ਫਲਕਸਾਈਟ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੀਟਿੰਗ ਕੰਮਾਂ ਲਈ ਤਾਰ ਵਰਤੀ ਜਾਂਦੀ ਹੈ।
ਹੀਟਿੰਗ ਕੰਮਾਂ ਲਈ ਕਿਹੜੀ ਤਾਰ ਵਰਤੀ ਜਾਂਦੀ ਹੈ? ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਨਾਈਕ੍ਰੋਮ, ਨਾਈਕ੍ਰੋਮ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਰਜਿਸਟੈਂਸ ਬਣਾਉਣ ਲਈ ਕਿਹੜੀ ਤਾਰ ਦੀ ਵਰਤੋਂ ਕੀਤੀ ਜਾਂਦੀ ਹੈ? ਰਜਿਸਟੈਂਸ ਬਣਾਉਣ ਲਈ ਯੂਰੇਕਾ, ਮੈਗਾਨਿਨ, ਤਾਂਬਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਸਹੀ ਆਨਸਰ ਹੈ ਤੁਸੀਂ ਆਪਣੇ ਮਾਈਂਡ ਦੇ ਵਿੱਚ ਯਾਦ ਰੱਖਣਾ ਹੈ, ਕੁਐਸਚਨ ਇੱਕ ਸੌ ਇੱਕ ਪਰਸੈਂਟ ਪੁੱਛਿਆ ਜਾਵੇਗਾ। ਤਾਂ ਇਸ ਦਾ ਰਾਈਟ ਆਨਸਰ ਹੈ ਯੂਰੇਕਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ, ਇਨਸੂਲੇਟਰ ਕਾਰਬਨ ਅਤੇ ਇਲੈਕਟ੍ਰੋਨਿਕਸ ਦਾ ਤਾਪਮਾਨ ਕੋਐਫੀਸ਼ੀਐਂਟ ਹੁੰਦਾ ਹੈ ਪੋਜ਼ਿਟਿਵ, ਨੈਗੇਟਿਵ, ਸਥਿਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਨੈਗੇਟਿਵ, ਨੈਗੇਟਿਵ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਾਪੇਖ ਚਾਲਕਤਾ ਸਭ ਤੋਂ ਵੱਧ ਕਿਸ ਦੀ ਹੁੰਦੀ ਹੈ? ਸਾਪੇਖ ਚਾਲਕਤਾ, ਰਿਲੇਟਿਵ ਕੰਡਕਟੈਂਸ ਕੰਡਕਟਿਵਿਟੀ। ਠੀਕ ਹੈ ਜੀ, ਤਾਂਬਾ, ਚਾਂਦੀ, ਸੋਨਾ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਚਾਂਦੀ, ਚਾਂਦੀ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇੱਕ ਥਿੰਬਲ ਨੂੰ ਕੇਬਲ ਨਾਲ ਸੋਲਡਰਿੰਗ ਕਰਨ ਤੋਂ ਪਹਿਲਾਂ ਟੀਨਿੰਗ ਕਰਨਾ ਜ਼ਰੂਰੀ ਹੈ। ਕੇਵਲ ਥਿੰਬਲ ਨੂੰ, ਕੇਵਲ ਸਟੈਂਡਰਡ ਕਨੈਕਟਰਾਂ ਨੂੰ, ਥਿੰਬਲ ਅਤੇ ਕਨੈਕਟਰਾਂ, ਕੇਬਲ ਤੇ ਕਨੈਕਟਰ ਦੋਵਾਂ ਨੂੰ ਜਾਂ ਉਪਰੋਕਤ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਥਿੰਬਲ ਅਤੇ ਕੇਬਲ ਦੇ ਕੰਡਕਟਰ ਦੋਵਾਂ ਨੂੰ। ਆਪਸ਼ਨ ਸੀ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਐਲੂਮੀਨੀਅਮ ਕੇਬਲਾਂ ਨੂੰ ਫਰੂਲ ਜੁਆਇੰਟ ਨਾਲ ਸੋਲਡਰਿੰਗ ਕਰਨ ਲਈ ਇੱਕ ਇੱਕ ਐਲੂਮੀਨੀਅਮ ਫਰੂਲ ਵਰਤਣੀ ਚਾਹੀਦੀ ਹੈ, ਇੱਕ ਟਿਨ ਫਰੂਲ ਵਰਤਣੀ ਚਾਹੀਦੀ ਹੈ, ਇੱਕ ਕਾਪਰ ਫਰੂਲ ਵਰਤਣੀ ਚਾਹੀਦੀ ਹੈ ਜਾਂ ਇੱਕ ਲੈਡ ਫਰੂਲ ਵਰਤਣੀ ਚਾਹੀਦੀ ਹੈ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਇੱਕ ਕਾਪਰ ਫਰੂਲ ਵਰਤਣੀ ਚਾਹੀਦੀ ਹੈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.